ਵਾਹਿਗੁਰੂ ਸਾਹਿਬ ਜੀਓ। ਰਾਗ ਕਲਿਆਣ ਮਹੱਲਾ ਚੌਥਾ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਮਾ ਰਮ ਰਾਮੈ ਅੰਤ ਨਾ ਪਾਇਆ।
ਸਤਿਗੁਰੂ ਮਹਾਰਾਜ ਸਾਹਿਬ ਕਾਨੜੇ ਰਾਗ ਦੀ ਸਮਾਪਤੀ ਕਰਕੇ ਹੁਣ ਕਲਿਆਣ ਰਾਗ ਮਹਾਰਾਜ ਆਰੰਭ ਕਰਦੇ ਹਨ। ਰਾਗ ਕਲਿਆਣ ਪ੍ਰੇਮ ਦੇ ਨਾਲ ਮੁਕਤੀ ਕਰਨ ਵਾਲਾ ਜੋ ਕਲਿਆਣ ਰਾਗ ਹੈ, ਚੌਥੇ ਪਾਤਸ਼ਾਹ ਵੱਲੋਂ ਆਰੰਭ ਹੋ ਰਿਹਾ ਹੈ। ਪਹਿਲੇ ਪਾਤਸ਼ਾਹ ਤੀਜੇ ਪਾਤਸ਼ਾਹ ਦੀ ਬਾਣੀ ਨਹੀਂ ਇਸ ਉਚਾਰਨ ਹੋਈ। ਸੋ ਫਰਮਾਉਂਦੇ ਹਨ, ਅੱਜ ਮੰਗਲ ਕਰਦੇ ਹਨ।
ਇਕ ਓੰਕਾਰ।
ਇੱਕ ਓੰਕਾਰ ਜੋ ਸਤਨਾਮ ਉਸ ਪਰਮੇਸ਼ਰ ਦਾ ਨਿਰਭਉ ਅਕਾਲ ਮੂਰਤ ਨਿਰਭਉ ਅਜੂਨੀ ਸੈਭੰ ਜੋ ਪਰਮੇਸ਼ਰ ਹੈ, ਉਹਦਾ ਜੋ ਇੱਕ ਓੰਕਾਰ ਸਤਨਾਮ ਮੰਤਰ ਹੈ, ਉਸ ਦੇ ਤਾਈਂ ਜੋ ਪੁਰਖ ਉਸ ਦਾ ਅਭਿਆਸ ਕਰਦਾ ਹੈ, ਉਸ ਨੂੰ ਇਹ ਨਿਰਭਉ ਤੇ ਅਕਾਲ ਮੂਰਤ ਕਰਤਾ, ਕਾਲ ਤੋਂ ਰਹਿਤ ਕਰ ਦਿੰਦਾ ਹੈ ਅਤੇ ਨਿਰਭਉ ਸਰੂਪ ਬਣਾ ਦਿੰਦਾ ਹੈ। ਇਹੋ ਜਿਹੇ ਮੰਤਰ ਦਾ ਫਲ ਹੈ। ਸਹਿ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼, ਸਤਿ ਕਾਲਵਾਦ ਰੂਪ ਨਾਮ ਪ੍ਰਸਿੱਧ, ਕਰਤਾ ਸਾਰੇ ਜਗਤ ਰਚਣ ਵਾਲਾ, ਪੁਰਖ ਸਾਰਿਆਂ ਦਾ ਪੂਰਨ ਨਿਰਭਉ ਭੈ ਤੋਂ ਬਿਨਾਂ ਨਿਰਵੈਰ ਵੈਰ ਤੋਂ ਰਹਿਤ ਹੈ। ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ ਹੈ ਉਸਦਾ, ਅਜੂਨੀ ਅਜਨਮਾ ਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ, ਗੁਰੂ ਸਰੂਪ ਹੈ, ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਸਰੂਪ ਹੈ। ਆਰਚ ਮਹਾਮੰਤਰ ਉਚਾਰਨ ਕਰਕੇ ਬਾਣੀ ਆਰੰਭ ਕਰਦੇ ਹਨ।
ਰਾਮਾ ਰਮ ਰਾਮੈ ਅੰਤ ਨਾ ਪਾਇਆ।
ਰਾਮਾ ਹੇ ਭਾਈ, ਰਾਮ ਸੁੰਦਰ ਜੋ ਰਾਮ ਹੈ, ਤਿਸ ਨੂੰ ਜਿਹੜੇ ਉਚਾਰਨ ਵਾਲੇ ਹਨ, ਉਸ ਪਰਮੇਸ਼ਰ ਦਾ ਉਚਾਰਨ ਵਾਲਿਆਂ ਨੇ ਅੰਤ ਨਹੀਂ ਪਾਇਆ, ਬੇਅੰਤ ਹੈ ਉਹ ਪਰਮੇਸ਼ਰ।
ਹਮ ਬਾਰਕ ਪ੍ਰਤਪਾਰੇ ਤੁਮਰੇ।
ਇਉਂ ਬੇਨਤੀ ਕਰਦੇ ਆ ਭਗਤ ਸੰਤ ਮਿਲ ਕੇ, ਅਸੀਂ ਮਹਾਰਾਜ ਬੱਚੇ ਹਾਂ ਆਪਦੇ, ਆਪਦੇ ਪਾਲਣਾ ਕੀਤੇ ਹੋਏ ਹਾਂ, ਆਪ ਹੀ ਸਾਡੇ ਪ੍ਰਤੀ ਪਾਲਣਾ ਕਰਨ ਵਾਲੇ ਹੋ।
ਤੂੰ ਵੱਡ ਪੁਰਖ ਪਿਤਾ ਮੇਰਾ ਮਾਇਆ।
ਹੇ ਮਹਾਰਾਜ ਜੀ, ਤੁਸੀਂ ਮੇਰੇ ਵੱਡਾ ਪੁਰਖ ਹੋ, ਪਿਤਾ ਰੂਪ ਹੋ, ਮਾਇਆ ਮਾਤਾ ਰੂਪ ਹੋ, ਸਾਡੇ ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ।
ਰਹਾਉ। ਹਰ ਕੇ ਨਾਮ ਅਸੰਖ ਅਗਮ ਹਰ।
ਹੇ ਹਰੀ, ਤੂੰ ਵੀ ਅਗੰਮ ਗਮਤਾ ਤੋਂ ਰਹਿਤ ਹੈ, ਆਪਦੇ ਨਾਮ ਵੀ ਹੈ ਹੈ
ਹਰ ਕੇ ਨਾਮ ਅਸੰਖ ਅਗਮ ਹੈ।
ਹਰੀ ਅਕਾਲ ਪੁਰਖ ਦੇ ਨਾਮ ਜਿਹੜੇ ਹੈ ਗਿਣਤੀ ਤੋਂ ਰਹਿਤ, ਗਮਤਾ ਤੋਂ ਰਹਿਤ ਹਨ।
ਅਗਮ ਅਗਮ ਹਰ ਰਾਇਆ।
ਹਰੀ ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਅਗਮ ਵੇਦਾਂ ਕਰਕੇ ਵੀ ਅਗੰਮ ਹੈ ਹਰੀ ਰਾਜਾ।
ਗੁਣੀ ਗਿਆਨੀ ਸੁਰਤ ਬਹੁ ਕੀਨੀ,
ਜਿਹੜੇ ਗੁਣੀ ਹੈ ਗਵਈਏ ਲੋਕ, ਗਿਆਨੀ ਜਿਹੜੇ ਹੈ ਤੱਤਾਂ ਦੀ ਨਿਰਣਾ ਕਰਨ ਵਾਲੇ ਗਿਆਨਵਾਨ, ਸਾਰਿਆਂ ਨੂੰ ਮਿਲ ਕੇ ਸੁਰਤ ਗਿਆਤ ਬਹੁਤ ਸਾਰੀ ਗਿਆਤ ਕੀਤੀ, ਖੋਜ ਕੀਤੀ,
ਇਕ ਤਿਲ ਨਹੀਂ ਕੀਮਤ ਪਾਇਆ।
ਤਾਂ ਵੀ ਇੱਕ ਤਿਲ ਮਾਤਰ ਵੀ, ਰਤੀ ਮਾਤਰ ਵੀ ਉਸ ਪਰਮੇਸ਼ਰ ਦੀ ਕੀਮਤ ਨੂੰ ਨਹੀਂ ਪਾ ਸਕੇ। ਸੱਚੇ ਆਨੰਦ ਰੂਪ ਜਿਹੜਾ ਉਹ ਤਾਂ ਗੌਰ ਸਰੂਪ ਦੀ ਨਹੀਂ ਆਈ ਹੈ, ਮਾਇਆ ਉਹਦੀ ਤਿਲ ਦੀ ਨਹੀਂ ਆਈ ਹੈ। ਇਸ ਮਾਇਆ ਦੀ ਕੀਮਤ ਨੂੰ ਨਹੀਂ ਕਿਸੇ ਨੇ ਪਾਇਆ, ਪਰਮੇਸ਼ਰ ਦੀ ਕੀਮਤ ਨੂੰ ਕਿਸੇ ਨੇ ਕੀ ਪਾਉਣਾ ਸੀ। ਜਿਵੇਂ ਕੋਈ ਕਵੀ ਕਵਿਤਾ ਕਰਨ ਲੱਗਾ, ਤਿਲ ਦਾ ਹੀ ਪੂਰੀ ਵਰਣਨਾ ਕਰ ਸਕੇ, ਇਸੇ ਪ੍ਰਕਾਰ ਮਾਇਆ ਤਿਲ ਦੀ ਨਿਆਈ ਉਸ ਵਿੱਚ ਰੱਖੀ ਹੋਈ, ਉਹ ਤਿਲ ਜਿੰਨਾ ਵੀ ਕੀਮਤ ਨੂੰ ਨਹੀਂ ਉਹਨਾਂ ਨੂੰ ਪਾਇਆ।
ਗੋਬਿੰਦ ਗੁਣ ਗੋਬਿੰਦ ਸਦ ਗਾਵਹਿ,
ਹੇ ਭਾਈ, ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਜੋ ਗੋਬਿੰਦ ਹੈ, ਗੁਣ ਜੋ ਗਿਆਨ ਸਰੂਪ ਹੈ, ਉਹਦੇ ਗੁਣ ਸਰਦਾ ਦੇ ਗੁਣਾਂ ਨੂੰ ਦਿਲ 'ਚ ਧਾਰ ਕਰਕੇ, ਗੁਣ ਜਾਣ ਕਰਕੇ ਜੋ ਗੋਬਿੰਦ ਦੇ ਗੁਣਾਂ ਨੂੰ ਸਦਾ ਗਾਉਂਦੇ ਹਨ।
ਗੁਣ ਗੋਬਿੰਦ ਅੰਤ ਨਾ ਪਾਇਆ।
ਮਹਾਰਾਜ ਦੇ ਗੁਣ ਗਾਉਣ ਵਾਲਿਆਂ ਦਾ ਵੀ ਅੰਤ ਨਹੀਂ ਪਾਈਦਾ ਤੇ ਗੋਬਿੰਦ ਦੇ ਗੁਣਾਂ ਦਾ ਵੀ ਅੰਤ ਨਹੀਂ ਗਾਉਣ ਵਾਲਿਆਂ ਨੂੰ ਪਾਉਣਾ ਕੀਤਾ ਹੈ।
ਤੂੰ ਅਮਿਤ ਅਤੂਲ ਅਪਰੰਪਰ ਸੁਆਮੀ,
ਹੇ ਮਹਾਰਾਜ, ਦੁਨੀਆ ਦੇ ਸ਼ਾਸਤਰ ਪ੍ਰਮਾਣ ਰੂਪੀ ਮਿਣਤੀ ਤੋਂ ਤੂੰ ਗਜਾਂ ਤੋਂ ਰਹਿਤ ਹੈ, ਮਿਣਿਆ ਨਹੀਂ ਜਾਂਦਾ। ਅਤੋਲ ਬੁੱਧੀ ਰੂਪੀ ਤਰੱਕੀ ਤਕੜੀ ਕਰਕੇ ਆਪ ਤੋਲੇ ਨਹੀਂ ਜਾਂਦੇ ਹੋ। ਅਪਰੰਪਰ ਪ੍ਰਕਿਰਤੀ ਅਪਰ ਉਰੇ ਹੈ, ਤੂੰ ਪ੍ਰਕਿਰਤੀ ਤੋਂ ਪਰੇ ਹੈ। ਫਿਰ ਸੁਆਮੀ ਸਾਰਿਆਂ ਦਾ ਮਾਲਕ ਹੈ।
ਬਹੁ ਜਪੀਐ ਥਾਹ ਨਾ ਪਾਇਆ।
ਬਾਹਲੇ ਬਹੁਤ ਪੁਰਖ ਜਪਦੇ ਹੈ, ਫਿਰ ਵੀ ਆਪਦਾ ਹੱਥ ਤਾਂ ਨਹੀਂ ਪਾਇਆ ਜਾ ਸਕਦਾ। ਜਿਵੇਂ ਆਕਾਸ਼ ਦਾ ਪੰਛੀ ਅੰਤ ਨਹੀਂ ਪਾ ਸਕਦਾ, ਇਵੇਂ ਆਪਦੀ ਥਾਂ ਹਾਥ ਨਹੀਂ ਪਾਈ ਜਾ ਸਕਦੀ। ਬਹੁਤਾ ਜਪਣੇ ਕਰਕੇ ਵੀ ਤੇਰਾ ਥਾਂ ਨਹੀਂ ਪਾਇਆ। ਇਹ ਚਿੱਤ ਦੀ ਭਾਵਨਾ ਨੀਠ ਨੀਠ ਮਨ ਕੀਆ ਧੀਰਾ, ਲਿਵ ਲਗਾ ਕੇ ਮਨ ਨੂੰ ਜਿਹਨਾਂ ਟਿਕਾਇਆ ਹੈ, ਉਹਨਾਂ ਨੂੰ ਤੇਰਾ ਰਸ ਪ੍ਰਾਪਤ ਹੋਇਆ ਹੈ।
ਉਸਤਤ ਕਰਹਿ ਤੁਮਰੀ ਜਨ ਮਾਧਉ,
ਹੇ ਮਾਇਆ ਦੇ ਪਤੀ, ਤੇਰੇ ਭਗਤ ਜਨ ਤੇਰੀ ਉਸਤਤੀ ਕਰਦੇ ਹਨ।
ਗੁਣ ਗਾਵੈ ਹਰ ਰਾਇਆ।
ਹੇ ਹਰੀ ਰਾਜਾ ਜੀ, ਆਪਦੇ ਗੁਣਾਨੁਵਾਦ ਗਾਉਂਦੇ ਹਨ।
ਤੁਮ ਜਲ ਨਿਧ ਹਮ ਮੀਨੇ ਤੁਮਰੇ।
ਆਪ ਤਾਂ ਮਹਾਰਾਜ ਜਲ ਨਿਧ ਸਮੁੰਦਰ ਦੀ ਨਿਆਈ ਹੋ, ਚੇਤਨ ਜਲ ਸਾਰਿਆਂ ਦਾ ਆਧਾਰ ਰੂਪ ਹੋ, ਅਸੀਂ ਤੇਰੇ ਚ ਰਹਿਣ ਵਾਲੇ ਮੱਛ ਹਾਂ।
ਤੇਰਾ ਅੰਤ ਨ ਕਤਹੂ ਪਾਇਆ।
ਹੇ ਪਰਮੇਸ਼ਰ, ਤੇਰਾ ਅੰਤ ਨਹੀਂ ਕਿਸੇ ਪ੍ਰਕਾਰ ਪਾਇਆ ਜਾਂਦਾ।
ਜਨ ਕਉ ਕਿਰਪਾ ਕਰੋ ਮਧਸੂਦਨ ਮਧਸੂਦਨ।
ਹੇ ਮਧੂ ਹੇ ਮਧੂ ਦੈਂਤ ਨੂੰ ਸੂਦਨ ਕੱਟਣ ਵਾਲੇ ਪਰਮੇਸ਼ਰ, ਮਧੂ ਦੈਂਤ ਦੀ ਨਿਆਈ ਜਿਹੜਾ ਮਨ ਦਾ ਹੰਕਾਰ ਵਾ ਇਹਨੂੰ ਮੇਟਣ ਵਾਲੇ।
ਹਰ ਦੇਵੋ ਨਾਮ ਜਪਾਇਆ।
ਹੇ ਹਰ ਹਰ ਪਰਮੇਸ਼ਰ, ਆਪਦੇ ਨਾਮ ਨੂੰ ਜਿਵੇਂ ਹੋਰਨਾਂ ਭਗਤਾਂ ਨੂੰ ਜਪਾਇਆ, ਸਾਨੂੰ ਵੀ ਜਪਾ ਦੇਵੋ।
ਮੈਂ ਮੂਰਖ ਅੰਧਲੇ ਨਾਮ ਤੇ ਕਹੈ।
ਹੇ ਸੱਚੇ ਪਾਤਸ਼ਾਹ, ਅਸੀਂ ਮਮਤਾ ਕਰਕੇ ਸਤ ਸ਼ਾਸਤਰ ਦੀ ਗਿਆਨ ਤੋਂ ਰਹਿਤ ਮੂਰਖ ਹੋ ਰਹੇ ਹਾਂ, ਵਿਰਾਗ ਰੂਪੀ ਨੇਤਰਾਂ ਤੋਂ ਰਹਿਤ ਅੰਧਲੇ ਹੋ ਰਹੇ ਹਾਂ। ਸਾਨੂੰ ਮਹਾਰਾਜ ਆਪਦੇ ਨਾਮ ਦੀ ਟੇਕ ਓਟ ਹੈ।
ਜਨ ਨਾਨਕ ਗੁਰਮੁਖ ਪਾਇਆ।
ਜਿਉ ਅੰਧਲੇ ਹੱਥ ਟੋਹਣੀ ਹਰ ਨਾਮ ਹਮਾਰੇ। ਹਾਂਜੀ,
ਜਨ ਨਾਨਕ ਗੁਰਮੁਖ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਜਨਾਂ ਨੂੰ ਪਾਉਣਾ ਕੀਤਾ ਆਪਦੇ ਸਰੂਪ ਨੂੰ।
ਕਲਿਆਣ ਮਹੱਲਾ ਚੌਥਾ। ਹਰ ਜਨ ਗੁਣ ਗਾਵਤ ਹਸਿਆ।
ਜੋ ਹਰੀ ਦੇ ਗੁਣ ਗਾਉਂਦੇ ਐ ਉਹ ਪ੍ਰਸੰਨ ਹੁੰਦੇ ਐ। ਗੁਣਾਂ ਨੂੰ ਗਾ ਕੇ ਸ਼ੁਕਰ ਹੈ ਮਹਾਰਾਜ ਦੇ ਗੁਣ ਗਾਉਣੇ ਕਰਕੇ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋਇਆ, ਇਉਂ ਪ੍ਰਸੰਨ ਹੁੰਦਾ ਹੈ ਜਾਨੋ।
ਹਰ ਹਰ ਭਗਤ ਬਣੀ ਮਤ ਗੁਰਮਤ।
ਜਿਨ੍ਹਾਂ ਦੀ ਮਤੀ ਬੁੱਧੀ ਦੇ ਅੰਦਰ ਗੁਰਾਂ ਦੀ ਸਿੱਖਿਆ ਦੁਆਰਾ ਪਰਮੇਸ਼ਰ ਦੀ ਉਚਾਰਨ ਰੂਪ ਭਗਤੀ ਬਣੀ ਹੈ, ਸਰਵਣ Simran ਰੂਪ,
ਧੁਰ ਮਸਤਕ ਪ੍ਰਭ ਲਿਖਿਆ।
ਇਹ ਧੁਰੋਂ ਮੱਥੇ ਤੇ ਉਹਨਾਂ ਦੇ ਵਾਹਿਗੁਰੂ ਨੂੰ ਲਿਖ ਦਿੱਤਾ, ਤਾਂ ਹੀ ਇਹ ਦਾਤ ਪ੍ਰਾਪਤ ਹੋਈ ਹੈ।
ਰਹਾਉ ਗੁਰ ਕੇ ਪਗ ਸਿਮਰੋ ਦਿਨ ਰਾਤੀ।
ਹੇ ਭਾਈ, ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ ਦਾ ਹਰ ਵਕਤ ਧਿਆਨ ਕਰੋ, Simran ਕਰੋ ਰਾਤ ਦਿਨ।
ਮਨ ਹਰ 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 ਬਸਿਆ।
ਜਿਨ੍ਹਾਂ ਨੇ ਗੁਰੂ ਸਾਹਿਬ ਦਾ ਇਉਂ ਪਿਆਰ ਕੀਤਾ ਹੈ ਚਰਨਾਂ ਦਾ, ਉਹਨਾਂ ਦੇ ਮਨ 'ਚ ਹਰ ਹਰ ਪਰਮੇਸ਼ਰ ਵਸ ਗਿਆ ਹੈ।
ਹਰ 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 ਕੀਰਤ ਜਗ ਸਾਰੀ।
ਮਨ
ਮਨ ਹਰ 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 ਬਸਿਆ।
ਹਰ ਹਰ ਮਨ ਕਬਾਣੀ ਸਰੀਰ ਕਰਕੇ ਉਹਨਾਂ ਦੇ ਵਸ ਗਿਆ ਹੈ।
ਹਰ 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 ਕੀਰਤ ਜਗ ਸਾਰੀ।
ਹੇ ਭਾਈ, ਹਰੇਕ ਨੂੰ ਹਰੇ ਕਰੇ ਭਰੇ ਕਰਨ ਵਾਲੀ ਹਰੀ ਦੀ Kirtan ਭਗਤੀ ਜਗ 'ਚ ਸਾਰ ਸ੍ਰੇਸ਼ਟ ਹੈ।
ਕਸ ਚੰਦਨ ਜਸ ਘਸਿਆ।
ਜਿਹੜਾ ਸਾਧ ਸੰਗਤ ਜੀ ਪਰਮੇਸ਼ਰ ਦੇ ਜਸ ਦਾ ਅਭਿਆਸ ਕੀਤਾ, ਘਸਾਉਣਾ ਕੀਤਾ ਹੈ। ਇਹ ਤਾਂ ਸਾਧ ਸੰਗਤ ਜੀ ਚੰਨਣ ਦੀ ਨਿਆਈ ਹੈ। ਅਤੇ ਜਿਹੜਾ ਮਨ ਹੈ ਇਹ ਤੇਰਾ ਨਾਮ ਕਰੀ ਚਰਨਾਠੀਆ ਜੇ ਮਨ ਉਰਸਾ ਹੋਏ। ਇਹ ਮਨ ਮਹਾਰਾਜ ਜੇ ਉਰਸਾ ਦੀ ਨਿਆਈ, ਉਹ ਸਿਲਾ ਜੀ ਦੇ ਚੰਨਣ ਘਸਾਈ ਦਾ, ਇਹ ਮਨ ਜਿਨ੍ਹਾਂ ਦਾ ਉਰਸਾ ਉਸ ਪਥਰੀ ਦੀ ਨਿਆਈ ਹੋ ਗਿਆ ਹੈ। ਉਹਦੇ ਤੇ ਚੰਨਣ ਦਾ ਹਰੀ ਦਾ ਜਸ ਜਿਹੜਾ ਉਚਾਰਨ ਕਰਨਾ, ਅਭਿਆਸ ਕਰਨਾ, ਇਹ ਚੰਨਣ ਨੂੰ ਘਸਾਉਣਾ ਕੀਤਾ ਹੈ ਮਨ।
ਘਸ ਚੰਦਨ ਜਸ ਘਸਿਆ,
ਜਿਹੜਾ ਚੰਨਣ ਮਹਾਰਾਜ ਸਾਹਿਬ ਦੀ ਭਗਤੀ ਹੈ, ਇਹ ਚੰਨਣ ਨੂੰ ਘਸਾ ਕੇ ਇਸ ਦੇ ਵਿੱਚ ਜਿਹੜਾ ਪ੍ਰੇਮ ਰੂਪੀ ਕੇਸਰ ਰਲਾਉਣਾ ਹੈ, ਇਸ ਪ੍ਰਕਾਰ ਹਰੀ ਦੇ ਜਸ ਦਾ ਜਿਹੜਾ ਅਭਿਆਸ ਕੀਤਾ ਹੈ, ਇਹ ਚੰਨਣ ਨੂੰ ਘਸਾਇਆ ਹੈ।
ਹਰ ਜਨ ਹਰ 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 ਲਿਵ ਲਾਈ।
ਇਸ ਪ੍ਰਕਾਰ ਹਰੀ ਦੇ ਜਨਾਂ ਨੇ ਜਿਹੜੀ ਹਰ 'ਚ ਲਿਵ ਲਾਈ ਹੈ, ਇਹ ਸੁੰਦਰ ਕੇਸਰ ਨਾਲ ਮੇਲਿਆ ਹੈ।
ਸਭ ਸਾਕਤ ਖੂਜ ਪਿਆ।
ਜਿਹੜੇ ਸਾਰੇ ਸਾਕਤ ਲੋਕ ਉਹਨਾਂ ਦੀ ਨਿੰਦਿਆ ਕਰਨ 'ਚ ਬੈਰ ਕਰਨ ਵਾਸਤੇ ਖੋਜ ਉਹਨਾਂ ਦੀ ਪੈੜ ਕੱਢਦੇ ਰਹਿੰਦੇ ਵੀ ਇੱਥੇ ਕੋਈ ਸੰਤ ਮਿਲ ਜੇ, ਭਗਤ ਮਿਲ ਜੇ, ਉਹਦਾ ਖੰਡਨ ਕਰੀਏ, ਉਹਦੀ ਨਿੰਦਿਆ ਕਰੀਏ, ਉਹਦੇ 'ਚ ਦੂਸ਼ਣ ਕੋਈ ਲਾਈਏ। ਇਉਂ ਸਾਰੇ ਖੋਜ ਦੇ ਵਿੱਚ ਉਹਨਾਂ ਦੇ ਪਿੱਛੇ ਪਏ ਰਹਿੰਦੇ ਨੇ ਸਾਕਤ ਪੁਰਖ ਮਹਾਰਾਜ ਦੇ ਜਿਹੜੇ ਨਿਰਵੈਰ ਸੰਤ ਭਗਤ ਹਨ।
ਜਿਉ ਕਿਰਤ ਸੰਜੋਗ ਚਲਿਓ ਨਰ ਨਿੰਦਕ,
ਨਿੰਦਕ ਆਦਮੀ ਮੰਦ ਕਰਮਾਂ ਦੇ ਸਹਿਯੋਗ ਕਰਕੇ ਮਹਾਂਪੁਰਖਾਂ ਦਾ ਬੁਰਾ ਚਿਤਵ ਕਰਕੇ ਚੱਲਿਆ ਕਿ ਇਹਦੇ ਕੋਈ ਬੁਰਿਆਈ ਕਰੀਏ, ਇਹਨਾਂ ਦੇ ਦੂਸ਼ਣ ਲਾਈਏ।
ਪਗ ਨਾਗਨ ਛੁਹ ਜਲਿਆ।
ਰਸਤੇ ਤੁਰਿਆ ਜਾਂਦੇ ਨਿੰਦਕ ਦੇ ਪੈਰ 'ਚ ਨਾਗਣੀ ਛੋਹ ਗਈ, ਉੱਥੇ ਹੀ ਜਲ ਕੇ ਮਰ ਗਿਆ। ਇਸੇ ਪ੍ਰਕਾਰ ਉਹ ਜ਼ਹਿਰ ਨਾਲ ਸੜ ਕੇ ਉੱਥੇ ਹੀ ਮਰ ਗਿਆ ਤੜਫ ਕੇ। ਇਸ ਪ੍ਰਕਾਰ ਦੀ ਹਾਲਤ ਹੋਈ ਉਸਦੀ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿਵੇਂ ਦੁਨੀ ਚੰਦ ਸੀ, ਦੁਨੀ ਚੰਦ ਗੁਰੂ ਮਹਾਰਾਜ ਸਾਹਿਬ ਦੀ ਨਿੰਦਿਆ ਕਰਕੇ ਦੋ ਸੌ ਆਦਮੀ ਨੂੰ ਲੈ ਕੇ ਅੰਮ੍ਰਿਤਸਰ ਸਾਹਿਬ ਚਲਿਆ ਗਿਆ ਕਿ ਚਲੋ ਹੁਣ ਗੁਰੂ ਸਾਹਿਬ ਕੋਲ ਕੀ ਰਹਿਣਾ ਹੈ, ਮਹਾਰਾਜ ਜੰਗ ਕਰਨੋਂ ਨਹੀਂ ਹਟਦੇ। ਇਉਂ ਜਦੋਂ ਲੈ ਗਿਆ, ਨਿੰਦਿਆ ਕੀਤੀ, ਉਹ ਜਿਹੜੇ ਉਹਦੇ ਆਖੇ ਲੱਗੇ ਉਹ ਤੁਰ ਪਏ। ਜੋ ਮੰਜੀ ਚੱਕ ਕੇ ਤੁਰੇ, ਜਿਸ ਵੇਲੇ ਤੁਰੇ ਉਤ ਸਾਹਮਣੇ ਤਾਂ ਪਹਿਰਾ ਸੀ, ਪਹਿਰੇ ਥਾਂ ਆਨੰਦਗੜ੍ਹ ਸਾਹਿਬ ਦੇ ਪਿਛਲੇ ਪਾਸੇ ਦੀ ਉਤਰੇ। ਪਿਛਲੇ ਪਾਸੇ ਜਿਹੜੇ ਹੌਲੇ ਸੀ ਉਹ ਤਾਂ ਰੱਸਿਆਂ ਨੂੰ ਦੋ ਤੇ ਉਹਨੂੰ ਬੰਨ੍ਹ ਕੇ ਉਤਰ ਗਏ। ਜੋ ਦੁਨੀ ਚੰਦ ਨੂੰ ਉਤਾਰਨ ਲੱਗੇ, ਇਹ ਮਸੰਦ ਸੀ ਅੰਮ੍ਰਿਤਸਰ ਸਾਹਿਬ ਦਾ, ਸਾਲੋ ਦਾ ਪੋਤਾ ਸੀ। ਭਾਈ ਸਾਲੋ ਦੀ ਜਿੱਥੇ ਧਰਮਸ਼ਾਲਾ ਹੈ ਉਹ ਇਹਦਾ ਘਰ ਸੀ। ਉੱਥੇ ਜਿਸ ਵਕਤ ਇਹ ਉੱਥੋਂ ਅਨੰਦਪੁਰ ਸਾਹਿਬ ਤੋਂ ਉਤਰਨ ਲੱਗਾ, ਰੱਸੇ ਭਾਵੇਂ ਸੀ ਕਈ ਬੰਨੇ ਹੋਏ, ਪਰ ਫੇਰ ਵੀ ਇਹਦਾ ਮਸੰਦ ਦਾ ਸਰੀਰ ਬੜਾ ਭਾਰਾ ਸੀ। ਉਹ ਰੱਸਿਆਂ ਨੇ ਜੋ ਲਮਕਾਇਆ, ਰੱਸੇ ਰਾਹ 'ਚੋਂ ਟੁੱਟ ਗਏ। ਟੁੱਟਣ ਤੋਂ ਧੜਕ ਦੇ ਕੇ ਥੱਲੇ ਡਿੱਗ ਪਿਆ ਪਹਾੜੀ ਤੇ, ਇਹਦੀ ਲੱਤ ਟੁੱਟ ਗਈ। ਲੱਤ ਟੁੱਟਣ ਤੋਂ ਬੋਲਦੇ ਨਹੀਂ, ਰੌਲਾ ਨਹੀਂ ਪਾਉਂਦਾ, ਡਰਦਾ, ਪੀੜ ਬੜੀ ਮੰਨਦਾ। ਹੌਲੀ ਹੌਲੀ ਚੱਕ ਕੇ ਸਿਰਾਂ ਤੇ ਲੈ ਗਏ ਗਾਹਾਂ, ਕਿਸੇ ਪਿੰਡੋਂ ਮੰਜਾ ਲੈ ਕੇ ਚੱਕ ਕੇ ਅੰਮ੍ਰਿਤਸਰ ਸਾਹਿਬ ਪੁੱਜ ਗਏ। ਅੰਮ੍ਰਿਤਸਰ ਸਾਹਿਬ ਜਦੋਂ ਆਏ, ਉਸ ਵੇਲੇ ਜਿੰਨੇ ਲੋਕ ਸੀ ਸਾਰਿਆਂ ਨੂੰ ਸ਼ਰਮ ਦਿੱਤੀ ਘਰਦਿਆਂ ਨੇ ਕਿ ਤੂੰ ਗੁਰੂ ਸਾਹਿਬ ਨੂੰ ਤੁਸੀਂ ਛੱਡ ਕੇ ਕਿਉਂ ਆਏ ਹੋ। ਇਸ ਪ੍ਰਕਾਰ ਜੋ ਸ਼ਰਮ ਦਿੱਤੀ, ਇਹਨੂੰ ਦੁਨੀ ਚੰਦ ਨੂੰ ਮਿਲਣ ਵਾਸਤੇ ਆਉਣ ਲੋਕ, ਇਹ ਸ਼ਰਮ ਦਾ ਮਾਰਿਆ ਮਿਲੇ ਨਾ, ਦਰਵਾਜ਼ਾ ਅੜਾਇਆ, ਕਹਿੰਦੇ ਇਹਨੂੰ ਤਕਲੀਫ ਹੈ, ਲੱਤ ਟੁੱਟੀ, ਇਉਂ ਪੀੜ ਵਿੱਚ ਹੀ ਬੈਠਾ। ਇਹ ਪੀੜ 'ਚ ਬੈਠੇ ਨੇ ਹਨੇਰੇ ਹਨੇਰੇ ਦੇ ਵਿੱਚ ਹੀ ਦੀਵਾ ਵੀ ਨਹੀਂ ਜਗਾਉਂਦਾ ਵੀ ਲੋਕ ਵੇਖ ਕੇ ਆ ਨਾ ਜਾਣ ਚਾਨਣ। ਇਹ ਹਨੇਰੇ ਦੇ ਵਿੱਚ ਮੰਜੇ ਤੋਂ ਥੱਲੇ ਉਤਰਿਆ ਸਰੀਰ ਦੀ ਕਿਰਿਆ ਕਰਨ ਵਾਸਤੇ। ਉੱਥੇ ਸੱਪਣੀ ਬੈਠੀ ਸੀ, ਸੱਪਣੀ ਇਹਦੇ ਲੜ ਗਈ। ਉਸ ਵੇਲੇ ਹੈ ਹੈ ਕਰਦਾ ਇਉਂ ਜ਼ਹਿਰ ਦੇ ਨਾਲ ਜਲ ਗਿਆ ਸੀ, ਮਰ ਗਿਆ ਸੀ ਦੁਨੀ ਚੰਦ। ਗੁਰੂ ਸਾਹਿਬ ਤੋਂ ਬੇਮੁਖ ਹੋ ਕੇ ਆ ਕੇ ਇਉਂ ਪੈਰ ਨੂੰ ਨਾਗਣੀ ਛੋਹ ਗਈ ਤੇ ਉਹ ਉਸ ਨੂੰ ਤਕਲੀਫ ਹੋਈ, ਇਸੇ ਪ੍ਰਕਾਰ ਉਹ ਮਰ ਗਿਆ। ਇਵੇਂ ਜਿਵੇਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਜਗਤ ਗੁਰੂ ਨੂੰ ਜਦੋਂ ਕੱਢਿਆ ਸੀ, ਉਸ ਜੋਗੀ ਨੂੰ ਕਢਾਇਆ ਸੀ, ਉਸ ਵੇਲੇ ਭਾਈ ਬੁੱਢੇ ਸਾਹਿਬ ਨੇ ਕਿਹਾ ਕਿ ਮਹਾਰਾਜ ਗੁੱਸਾ ਤਾਂ ਮੈਨੂੰ ਵੀ ਆਇਆ ਸੀ ਵੀ ਇਹ ਬੇਅਦਬੀ ਕੀਤੀ, ਗੁਰੂ ਸਾਹਿਬ ਕਿਸੇ ਨਾਲ ਵੈਰ ਨਹੀਂ ਕਰਦੇ, ਪਰ ਤੁਹਾਡਾ ਮਹਾਰਾਜ ਇਰਾਦਾ ਜਾਣ ਕੇ ਅਜਰ ਜਰਨ ਦਾ ਮੈਂ ਚੁੱਪ ਕਰ ਰਿਹਾ। ਉਸ ਵੇਲੇ ਗੁਰੂ ਸਾਹਿਬ ਨੇ ਸ਼ਬਦ ਉਚਾਰਿਆ ਸੀ, ਮੰਤਰੀ ਹੋਏ ਠੋਹਿਆਂ ਨਾਗੀ ਲੱਗੇ ਜਾਏ, ਆਪਣ ਹੱਥੀਂ ਕੂ ਆਪਣੇ ਦੇ ਕੂਚਾ ਆਪੇ ਲਾਏ। ਇਹ ਠੀਕ ਹੈ ਭਾਈ, ਜਿਹੜਾ ਠੂਹਿਆਂ ਦੇ ਡੰਗ ਭੰਨਣ ਵਾਲਾ ਉਹ ਸੱਪਾਂ ਨੂੰ ਹੱਥ ਪਾ ਲਵੇ, ਉਹ ਅੰਤ ਆਪੇ ਮਾਰਿਆ ਜਾਂਦਾ ਹੈ। ਇਵੇਂ ਗੁਰੂ ਅਮਰਦਾਸ ਸਾਹਿਬ ਜੀ ਨੇ ਜੱਟਾਂ ਨੂੰ ਮੀਂਹ ਪਵਾਉਣ ਵੇਲੇ ਉਸ ਜੋਗੀ ਨੂੰ ਉਹ ਜੱਟਾਂ ਨੂੰ ਧੂ ਧੂ ਕੇ ਡੇਰੇ ਤੋਂ ਬਾਹਰ ਕੱਢ ਕੇ ਖਿੱਚਦਿਆਂ ਹੋਇਆਂ ਦਿਨ ਥੋੜ੍ਹਾ ਰਹਿੰਦਾ ਸੀ, ਕੋਈ ਹੱਡੀ ਲੈ ਗਿਆ, ਕੋਈ ਬਾਂਹ ਕੱਢ ਗਿਆ, ਕੋਈ ਲੱਤ ਕੱਢ ਗਿਆ, ਇਉਂ ਫਿਰ ਬੜੀ ਭਾਰੀ ਵਰਖਾ ਪਵਾਈ ਸੀ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ।
ਕਿਰਤ ਜਿਉ ਕਿਰਤ ਸੰਜੋਗ ਚੱਲਿਓ ਨਰ ਨਿੰਦਕ,
ਜਿਵੇਂ ਮੰਦ ਕਿਰਤਾਂ ਦੇ ਸੰਯੋਗ ਕਰਕੇ ਨਿੰਦਕ ਆਦਮੀ ਸੰਤਾਂ 'ਚ ਕੋਈ ਬੁਰਿਆਈ ਕਰਨ ਵਾਸਤੇ ਤਿਆਰ ਹੋ ਕੇ ਚੱਲਿਆ,
ਪਗ ਨਾਗਨ ਛੁਹ ਜਲਿਆ।
ਉਹਦੇ ਪੈਰ 'ਚ ਸਾਧ ਸੰਗਤ ਜੀ ਮਾਇਆ ਰੂਪੀ ਨਾਗਣੀ ਮਨ ਰੂਪੀ ਪੈਰ ਛੋਹ ਗਈ, ਈਰਖਾ ਰੂਪੀ ਨਾਗਣੀ ਛੋਹ ਕੇ ਨਰਕ 'ਚ ਪੈ ਕੇ ਅੰਤ ਨੂੰ ਜਲਿਆ, ਦੁਖੀ ਹੋਇਆ।
ਜਨ ਕੇ ਤੁਮ ਹਰ ਰਾਖੇ ਸੁਆਮੀ,
ਹੇ ਸੱਚੇ ਪਾਤਸ਼ਾਹ, ਜੋ ਆਪ ਦੇ ਜਨ ਹਨ ਉਹਨਾਂ ਦੇ ਆਪ ਤੋਂ ਰਾਖੇ ਹੋਏ ਸਰਬ ਕੇ ਮਾਲਕ।
ਤੁਮ ਜੁਗ ਜੁਗ ਜਨ ਰਖਿਆ।
ਤੁਸੀਂ ਤਾਂ ਮਹਾਰਾਜ ਸਤਯੁਗ ਤ੍ਰੇਤਾ ਦੁਆਪਰ ਕਲਯੁਗ 'ਚ ਆਪਦੇ ਜਨਾਂ ਦੀ ਰੱਖਿਆ ਕੀਤੀ ਹੈ।
ਕਹਾ ਭਇਆ ਦੈਤ ਕਰੀ ਬਖੀਲੀ,
ਕੀ ਹੋ ਗਿਆ ਹਰਨਾਕਸ਼ ਨੇ ਜੇ ਈਰਖਾ ਕੀਤੀ ਅਤੇ ਬਹੁਤ ਸਾਰੇ ਨਿੰਦਿਆ ਕੀਤੀ, ਆਪਦੀ ਚੁਗਲੀਆਂ ਕੀਤੀਆਂ,
ਸਭ ਕਰ ਕਰ ਝਰ ਪਰਿਆ।
ਸਾਰੇ ਨਿੰਦਿਆ ਕਰ ਕਰਕੇ ਝਾੜੀ ਪਏ। ਅੰਤ ਨੂੰ ਹਰਨਾਕਸ਼ ਦੁਸ਼ਟਰ ਮਾਰਿਆ, ਪ੍ਰਹਿਲਾਦ ਤਰਾਇਆ। ਜੋ ਦੰਡ ਹੀ ਉਹਨਾਂ ਨੂੰ ਮਿਲਿਆ ਹੈ ਜੋ ਨਿੰਦਿਆ ਕਰਨ ਵਾਲੇ ਹਨ। ਰਾਵਣ ਨਿੰਦਿਆ ਕੀਤੀ, ਰਾਵਣ ਵੀ ਇਸੇ ਤਰ੍ਹਾਂ ਦੀ ਹਾਲਤ ਹੋਈ।
ਜੇਤੇ ਜੀਅ ਜੰਤ ਪ੍ਰਭ ਕੀਏ,
ਜਿੰਨੇ ਜੀ ਜੰਤ ਛੋਟੇ ਵੱਡੇ ਕੀਤੇ ਹੈ ਪ੍ਰਭੂ ਨੇ,
ਸਭ ਕਾਲੈ ਮੁਖ ਗ੍ਰਸਿਆ।
ਸਾਰੇ ਕਾਲ ਦੇ ਮੂੰਹ 'ਚ ਹੀ ਗਰਸੇ ਗਏ, ਪਕੜੇ ਗਏ ਅੰਤ ਨੂੰ।
ਹਰ ਜਨ ਹਰ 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 ਪ੍ਰਭ ਰਾਖੇ,
ਜਿਹੜੇ ਹਰੀ ਦੇ ਜਨ ਉਹ ਹਰ ਹਰ ਨਾਮ ਨੂੰ ਜਪਦੇ ਹੈ। ਪ੍ਰਭੂ ਅਕਾਲ ਪੁਰਖ ਉਹਨਾਂ ਜਨਾਂ ਦੇ ਰਾਖੇ ਹੋਏ ਹਨ।
ਜਨ ਨਾਨਕ ਸਰਨ ਪਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਸ਼ਰਨ ਪਿਆ ਪਰਮੇਸ਼ਰ ਦੀ, ਉਹਦਾ ਬਚਾਅ ਹੋਇਆ ਹੈ।
ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਜਪ ਜਗਨਾਥੇ,
ਹੇ ਮੇਰੇ ਪਿਆਰੇ ਮਨਾ, ਜਪਣੇ ਯੋਗ ਜੋ ਜਾਪ ਹੈ ਪਰਮੇਸ਼ਰ ਜਗਨਨਾਥ ਦਾ, ਉਸ ਨੂੰ ਮਨ ਬਾਣੀ ਸਰੀਰ ਕਰਕੇ ਜਪਣਾ ਕਰ।
ਗੁਰ ਉਪਦੇਸ਼ ਹਰ ਨਾਮ ਧਿਆਇਓ।
ਜਿਨ੍ਹਾਂ ਨੇ ਸਤਿਗੁਰਾਂ ਦੇ ਉਪਦੇਸ਼ ਦੁਆਰਾ ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕੀਤਾ ਹੈ,
ਸਭ ਕਿਲਵਿਖ ਦੁਖ ਲਾਥੇ।
ਉਹਨਾਂ ਦੇ ਸਾਰੇ ਚਾਰ ਪ੍ਰਕਾਰ ਦੇ ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਧਾਨ ਤੇ ਜੰਮਣ ਮਰਨ ਦੇ ਦੁੱਖ ਸਾਰੇ ਨਾਸ ਹੋ ਗਏ।
ਰਹਾਉ।
ਸੋ
ਸਭ ਕਿਲਵਿਖ ਦੁਖ ਲਾਥੇ।
ਲੈ ਗਏ ਉਹਨਾਂ ਦੇ।
ਰਹਾਉ। ਰਸਨਾ ਏਕ ਜਸ ਗਾਏ ਨਾ ਸਾਕੈ,
ਹੇ ਮਹਾਰਾਜ, ਸਾਡੀ ਜ਼ੁਬਾਨ ਇੱਕ ਆਪਦੇ ਪੂਰੇ ਜਸ ਨੂੰ ਨਹੀਂ ਅਸੀਂ ਗਾ ਸਕਦੇ ਹਾਂ।
ਬਹੁ ਕੀਜੈ ਬਹੁ ਰਸਨ ਥੇ।
ਬਹੁ ਕੀਜੈ ਬਹੁ ਰਸਨ ਤੇ ਬਹੁਤ ਤੇ ਬਹੁਤ ਸਾਡੀਆਂ ਰਸਨਾ ਦੇ ਥੇ ਤਾਂ ਹੀ ਕਰੋ ਮਹਾਰਾਜ, ਬਾਹਲੀਆਂ ਰਸਨਾ ਦਿਓ ਸੱਚੇ ਪਾਤਸ਼ਾਹ। ਲੱਖ ਕੋਟੀ ਕੋਟ ਧਿਆਵੈ ਗੋ ਬੇਅੰਤੀ ਸਾਨੂੰ ਰਸਨਾ। ਜਿਵੇਂ ਪ੍ਰਿਥੂ ਰਾਜੇ ਨੇ ਕਿਹਾ ਸੀ, ਮਹਾਰਾਜ ਮੇਰੀ ਲੱਖ ਜ਼ਬਾਨ ਹੋ ਜੇ। ਮਹਾਰਾਜ ਨੇ ਕਿਹਾ ਚੰਗਾ, ਲੱਖ ਰੋਮ ਰੋਮ ਚ ਜਾਪ ਹੋਣ ਲੱਗ ਗਿਆ। ਫਿਰ ਕਹਿੰਦਾ ਮਹਾਰਾਜ ਕਰੋੜ ਹੋ ਜੇ। ਮਹਾਰਾਜ ਨੇ ਕਿਹਾ ਹੁਣ ਤੂੰ ਪ੍ਰਿਥੂ ਸਾਡੇ ਚ ਮਿਲਣ ਦੇ ਲਾਇਕ ਹੈ। ਮਹਾਰਾਜ ਨੇ ਆਪਦੇ ਸਰੂਪ ਚ ਮੇਲ ਲਿਆ ਸੀ। ਇਉਂ ਸੰਪਦ ਉਪਾਸਨਾ, ਹੇ ਮਹਾਰਾਜ ਸਾਡੀਆਂ ਬਹੁਤ ਤੇ ਬਹੁਤ ਰਸਨਾ ਬਣਾ ਦਿਓ, ਸਾਰੀਆਂ ਰਸਨਾ ਨਾਲ ਆਪ ਦਾ ਜਸ ਉਚਾਰਨ ਕਰੀਏ।
ਬਾਰ ਬਾਰ ਖਿਨ ਪਲ ਸਭ ਗਾਵਹਿ।
ਹੇ ਸੱਚੇ ਪਾਤਸ਼ਾਹ, ਸਾਰੇ ਦਿਨਾਂ ਦਿਨਾਂ ਵਿੱਚ ਰੋਮ ਰੋਮ ਕਰਕੇ, ਖਿਨ ਖਿਨ ਕਾਲ ਵਿੱਚ, ਪਲ ਪਲ ਕਾਲ ਵਿੱਚ ਸਾਰੇ ਆਪ ਨੂੰ ਗਾਉਂਦੇ ਹਨ।
ਗੁਣ ਕਹਿ ਨਾ ਸਕਹਿ ਪ੍ਰਭ ਤੁਮਨ ਥੇ।
ਹੇ ਪਰਮੇਸ਼ਰ, ਤੁਮ ਤੇਰੇ ਜਿਹੜੇ ਥੇ ਸਰੂਪ ਦੇ ਗੁਣ ਹਨ, ਉਹ ਕੋਈ ਕਹਿ ਨਹੀਂ ਸਕਦਾ, ਬੇਅੰਤ ਹੈ ਗੁਣ ਆਪਕੇ।
ਹਮ ਵਹੁ ਪ੍ਰੀਤ ਲਗੀ ਪ੍ਰਭ ਸੁਆਮੀ।
ਹੇ ਪ੍ਰਭੂ ਮਾਲਕ, ਸਾਨੂੰ ਬਹੁਤ ਸਾਰੀ ਪ੍ਰੀਤੀ ਆਪ ਦੀ ਲਾਗੀ, ਬਹੁਤ ਬਹੁਤ।
ਹਮ ਲੋਚਹਿ ਪ੍ਰਭ ਦਿਖਨ ਥੇ।
ਅਸੀਂ ਮਹਾਰਾਜ ਲੋਚਿਆ ਚਾਹੁੰਦੇ ਹਾਂ ਵਾਹਿਗੁਰੂ ਆਪਦੇ ਦੇਖਣ ਤੇ, ਆਪਦੇ ਦੇਖਣ ਵਾਸਤੇ।
ਤੁਮ ਵੱਡ ਦਾਤੇ ਜੀਅ ਜੀਅਨ ਕੇ।
ਤੁਸੀਂ ਮਹਾਰਾਜ ਵੱਡੇ ਦਾਤੇ ਹੋ, ਸਾਰੇ ਜੀਆਂ ਜੀਆਂ ਦੇ, ਬ੍ਰਹਮਾ ਤੋਂ ਲਾ ਕੇ ਮੱਛਰ ਤੱਕ, ਹਾਥੀ ਤੋਂ ਲਾ ਕੇ ਕੀੜੀ ਤੱਕ।
ਤੁਮ ਜਾਣੋ ਹਮ ਬਿਰਥੇ।
ਔਰ ਸਾਡੀ ਮਹਾਰਾਜ ਬਿਰਥਾ ਹਾਲਤ ਨੂੰ ਤੁਸੀਂ ਜਾਣਦੇ ਹੋ, ਜਿੰਨੀ ਸਾਡੀ ਆਪਦੀ ਵਿਛੋੜੇ ਦੀ ਹਾਲਤ ਨੂੰ ਸਹਾਰ ਨਹੀਂ ਸਕਦੇ ਹਾਂ।
ਕੋਈ ਮਾਰਗ ਪੰਥ
ਵਿਛੋੜੇ ਦੀ ਪੀੜਾ ਨੂੰ ਤੁਸੀਂ ਜਾਣਦੇ ਹੋ ਸਾਡੀ ਨੂੰ।
ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ।
ਇਹ ਦੁਨੀਆ ਦੇ ਮਾਰਗ ਤਾਂ ਸਾਰੇ ਲੋਕ ਤੁਰੇ ਫਿਰਦੇ ਹਨ, ਕੋਈ ਸਾਰਿਆਂ ਮਾਰਗਾਂ ਚੋਂ ਪੰਥ ਰਸਤਾ ਭਗਤੀ ਸਹਿਤ ਗਿਆਨ ਦਾ ਵਾਹਿਗੁਰੂ ਦਾ ਦੱਸ ਦੇਵੇ।
ਕਹੋ ਤਿਨ ਕਉ ਕਿਆ ਦਿਨ ਥੇ।
ਕਹੋ ਤਾਂ ਤੁਸੀਂ ਉਹਨਾਂ ਨੂੰ ਕੀ ਦਿਨ ਥੇ ਦੇਣਾ ਕਰੋਗੇ ਉਸ ਦੀ ਜਗ੍ਹਾ 'ਚ, ਉਸ ਸਥਾਨ 'ਚ।
ਸਭ ਤਨ ਮਨ ਅਰਪਉ ਅਰਪ ਅਰਾਪਉ।
ਜਗਿਆਸੀ ਵੱਲੋਂ ਸੱਚੇ ਪਾਤਸ਼ਾਹ ਮੈਂ ਸਭ ਤਨ ਮਨ ਅਰਪੂੰ। ਹੇ ਮਹਾਰਾਜ, ਮੈਂ ਤਨ ਤੇ ਮਨ ਵੀ ਸਾਰਾ ਜੋ ਕੋਈ ਆਪਦਾ ਮੰਨਿਆ ਅਰਪ ਦਿਆਂਗਾ ਤੇ ਭੇਟਾ ਕਰ ਦਿਆਂਗਾ।
ਅਰਪ ਅਰਾਪਉ।
ਤੇ ਅਰਪਿਆ ਜਿਹੜਾ ਤਨ ਮਨ ਧਨ ਹੈ, ਇਹਦੇ ਅੰਦਰ ਜਿਹੜੀ ਹਉਮੈ ਹੈ ਨਾ ਵੀ ਮੈਂ ਅਰਪ ਦਿੱਤਾ, ਇਸ ਹਉਮੈ ਨੂੰ ਵੀ ਅਰਪ ਦਿਆਂਗਾ। ਹਉਮੈ ਅਰਪੇ ਹੋਏ ਦੀ ਅਰਪਣਾ ਜਿਹੜੀ ਹੈ, ਤਿਆਗ ਦਾ ਵੀ ਤਿਆਗ ਕਰ ਦਿਆਂਗਾ, ਇਹ ਹਉਮੈ ਵੀ ਛੱਡ ਦਿਆਂਗਾ ਆਪਦੇ ਚਰਨਾਂ ਦੇ ਪਿਆਰ ਚ ਆ ਕੇ।
ਕੋਈ ਮੇਲੈ ਪ੍ਰਭ ਮਿਲਥੇ।
ਅਤੇ ਕੋਈ ਸਾਨੂੰ ਮੇਲ ਦੇ ਪ੍ਰਭੂ ਦੇ ਨਾਲ ਜਿਹੜਾ ਮਿਲਥੇ ਮਿਲਿਆ ਹੋਵੇ, ਸਾਨੂੰ ਵਾਹਿਗੁਰੂ ਦੇ ਮਿਲਣ ਦੀ ਆਸ ਹੈ, ਇੱਛਾ ਹੈ ਉਹਦੇ ਥਾਂ ਸਰੂਪ ਦੀ ਪ੍ਰਾਪਤੀ ਦੀ।
ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ।
ਹਰੀ ਅਕਾਲ ਪੁਰਖ ਦੇ ਗੁਣ ਵੀ ਬਹੁਤ ਬਹੁਤ ਹੈ, ਮਹਾਰਾਜ ਦੀ ਸੋਭਾ ਵਡਿਆਈ ਵੀ ਬਹੁਤ ਬਹੁਤ ਹੈ।
ਹਮ ਤੁਛ ਕਰ ਕਰ ਬਰਨ ਥੇ।
ਆਪਾਂ ਤਾਂ ਭਾਈ ਤੁਛ ਥੋੜਾ ਕਰ ਕਰਕੇ ਉਚਾਰਨ ਕਰਦੇ ਨੇ, ਬੇਅੰਤ ਮਹਾਰਾਜ ਦੇ ਗੁਣ ਹਨ।
ਹਮਰੀ ਮਤ ਵਸਗਤ ਪ੍ਰਭ ਤੁਮਰੈ।
ਹੇ ਮਹਾਰਾਜ, ਸਾਡੀ ਜਿਹੜੀ ਮੱਤ ਹੈ, ਇਹਦੀ ਗਤੀ ਜਿਹੜੀ ਰੀਤੀ ਹੈ, ਇਹ ਤੁਹਾਡੇ ਵਾਸਤੇ ਹੀ ਹੈ ਮਹਾਰਾਜ।
ਜਨ ਨਾਨਕ ਕੇ ਪ੍ਰਭ ਸਮਰੱਥੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ ਸਾਡੇ ਸਮਰੱਥ ਸਰਬ ਸ਼ਕਤੀਵਾਨ ਪਿਤਾ।